ਮੈਂ ਤੁਹਾਡਾ ਆਪਣਾ ਗਿੱਲ।
ਦੋਸਤੋ, ਸਤਿ ਸ਼੍ਰੀ ਅਕਾਲ।
ਗਿੱਲ ਹਸਪੀਟਲ,
ਆ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਕੋਈ ਵੀਰ ਚਿੱਟਾ ਲਾਉਂਦਾ ਸੀ, ਚਿੱਟੇ ਦੇ ਇੰਜੈਕਸ਼ਨ, ਟੀਕੇ ਲਾਉਂਦਾ ਸੀ।
ਕਰਦਾ MD medicine. ਮੇਰੇ ਕੋਲ ਕੱਲ੍ਹ ਇੱਕ ਬਹੁਤ ਕੇਸ ਆਇਆ, ਜਿਹਦੇ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਤੇ ਉਹ ਟੀਕੇ ਲਾ ਲਾ ਕੇ ਆ ਤੁਸੀਂ ਬਾਡੀ ਦੇ ਵਿੱਚ ਦੇਖ ਰਹੇ ਹੋ ਤੁਸੀਂ ਵੀ ਕੀ ਹਾਲ ਹੋਇਆ।
ਚਿੱਟੇ ਦੇ ਟੀਕੇ ਲਗਾ ਰਿਹਾ ਰੋਜ਼।
ਸਾਰੇ ਸਰੀਰ ਦੇ ਵਿੱਚ ਜ਼ਖਮ ਹੋ ਗਏ ਨੇ। ਸੋ ਇਹਦੇ ਨਾਲ HIV, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਡਰ ਹੈ।
ਇਹ ਹਾਲਤ ਹੋ ਚੁੱਕੀ ਇਹ
ਠੀਕ ਹੈ ਜੀ। ਤੇ ਜਿਹੜੇ ਵੀ ਵੀਰ ਇਸ ਦਲਦਲ ਦੇ ਵਿੱਚ ਧਸੇ ਹੋਏ ਆ, ਆਪਣੇ ਆਪ ਤੇ ਕੰਟਰੋਲ ਕਰ ਲਓ। ਚਿੱਟੇ ਦੀ ਓਵਰਡੋਜ਼ ਨਾਲ ਔਰ ਚਿੱਟੇ ਨਾਲ ਬਹੁਤ ਭਿਆਨਕ ਬਿਮਾਰੀਆਂ ਲੱਗ ਕੇ ਤਾਂ ਤੁਹਾਡੀ ਮੌਤ ਹੋ ਸਕਦੀ ਹੈ, ਪਰ ਤੁਸੀਂ ਚਿੱਟਾ ਛੱਡਣ ਨਾਲ ਨਹੀਂ ਮਰਦੇ।
ਜਿਹਦਾ ਕਾਲਾ ਪੀਲੀਆ ਪੋਜ਼ਿਟਿਵ ਸਾਡੀ ਜਿਹੜੀ ਪਨੀਰੀ
ਤੇ ਆਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚ ਸਕੇ, ਜਿਹੜੇ ਵੀਰ ਇਸ ਦਲਦਲ ਦੇ ਵਿੱਚ ਧਸੇ ਹੋਏ ਨੇ।
ਹੁਣ ਸਾਡੇ ਕੋਲ ਕੋਈ ਨਹੀਂ ਰਿਹਾ ਕਰਨਾ ਤੇ ਚਿੱਟੇ
ਤੇ ਸ਼ਾਇਦ ਇਸ ਵੀਡੀਓ ਨੂੰ ਦੇਖ ਕੇ ਉਹਨਾਂ ਨੂੰ ਕੁਛ ਪਤਾ ਲੱਗ ਸਕੇ।
ਮੈਂ ਤੁਹਾਡੇ ਨਾਲ ਹਾਂ। ਜਿੰਨੇ ਦਾ 1 ਗ੍ਰਾਮ ਚਿੱਟਾ ਆਉਂਦਾ ਹੈ, ਉਨੇ 'ਚ ਮੈਂ ਤੁਹਾਡਾ ਪੂਰਾ ਟ੍ਰੀਟਮੈਂਟ ਕਰ ਦੂੰਗਾ। ਵਾਅਦਾ ਕਰਦਾ ਹਾਂ। ਮੈਂ ਪੁਲਿਸ ਵੀਰਾਂ ਨੂੰ ਬੇਨਤੀ ਕਰਦਾ ਹਾਂ, ਜਿਹੜਾ ਚਿੱਟਾ ਵੇਚਦਾ ਹੈ ਉਹਨੂੰ ਠੋਕੋ ਤੇ ਜਿਹੜਾ ਵੀ ਚਿੱਟਾ ਪੀਂਦਾ ਹੈ ਉਹਨੂੰ ਰੋਕੋ, ਉਹਦਾ ਇਲਾਜ ਕਰਾਓ। ਜੇ ਹੁਣ ਆਪਾਂ ਇਸ ਕੋਹੜ ਨੂੰ ਖਤਮ ਕਰਨ ਨੂੰ ਲੱਗੇ ਤਾਂ ਸਾਨੂੰ ਘੱਟੋ ਘੱਟ ਵੀ 10 ਸਾਲ ਲੱਗ ਜਾਣੇ। ਮੇਰੀ ਇਹ ਬੇਨਤੀ ਹਰ ਅਫਸਰ, ਹਰ ਮੁਲਾਜ਼ਮ ਦੇ ਮੋਬਾਈਲ 'ਚ ਤੇ ਹਰ ਬੰਦੇ ਦੇ ਮੋਬਾਈਲ 'ਚ ਪਹੁੰਚਾਓ ਤਾਂ ਕਿ ਆਪਾਂ ਆਪਣੀ ਜਵਾਨੀ ਨੂੰ ਸਾਂਭ ਸਕੀਏ। Thank you.